ਕੀ ਹਾਲ ਕੁੜੇ, ਠੀਕ ਠਾਕ ਹੋ? ਕਿੱਥੇ ਰੀਪਾ?
ਸਤਿ ਸ਼੍ਰੀ ਅਕਾਲ ਭਾਜੀ। ਇੱਥੇ ਹੋਣਾ ਘਰੇ ਤੇ ਕਿੱਥੇ ਜਾਣਾ ਉਹਨੇ? ਕਰ ਦਿੰਦੀ ਮੈਂ ਫੋਨ, ਤੁਸੀਂ ਨਹੀਂ ਬਹੋ ਤੁਸੀਂ, ਚਾਹ ਪਾਣੀ ਲੈ ਕੇ ਆਉਣੀ ਮੈਂ ਤੁਹਾਡੇ ਵਾਸਤੇ।
ਨਹੀਂ ਕੁੜੇ, ਚਾਹ ਡੱਕੀ ਡਾਕਟਰਾਂ ਨੇ ਮੇਰੀ। ਮੈਂ ਅੱਗੇ ਠੀਕ ਠਾਕ ਨਹੀਂ ਰਹਿੰਦਾ, ਤੈਨੂੰ ਪਤਾ। ਉਹ ਚਾਹ ਬਿਲਕੁਲ ਬੰਦ ਆ, ਚਾਹ ਨਹੀਂ ਮੈਂ ਪੀਣੀ। ਮੈਂ ਗੱਲ ਕਰਨੀ, ਉਹ ਕਿੱਥੇ ਆ?
ਲੈ ਦੱਸ ਭਾਜੀ, ਚਾਹ ਪਾਣੀ ਕਿਉਂ ਨਹੀਂ ਪੀਣਾ? ਸੇਵਾ ਫਿਰ ਕੀ ਹੋਊਗੀ ਤੁਹਾਡੀ? ਨਾਲੇ ਕਿੱਦਣ ਦੇ ਆਏ ਛੁੱਟੀ, ਸਾਨੂੰ ਤੇ ਪਤਾ ਹੀ ਨਹੀਂ ਲੱਗਾ। ਨਾ ਤੁਸੀਂ ਦੱਸਿਆ, ਚੋਰੀ ਚੋਰੀ ਅੱਜ ਛੁੱਟੀ ਆ ਗਏ।
ਛੁੱਟੀ ਕੀ ਆਉਣਾ, ਮੁੰਡਿਆਂ ਨੇ ਫੋਨ ਕੀਤਾ। ਮੇਰੇ ਤੈਨੂੰ ਪਤਾ ਛੁੱਟੀ ਤੇ ਮੈਂ ਪਿਛਲੇ ਮਹੀਨੇ ਕੱਟ ਗਈ ਆ। ਤੂੰ ਕਰਤੂਤਾਂ ਇਹੋ ਜਿਹੀਆਂ ਕੀਤੀਆਂ।
ਲੈ ਭਾਜੀ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਜੇ ਤੁਸੀਂ? ਕਰਤੂਤਾਂ ਕੀਤੀਆਂ, ਇਹ ਕੀ ਗੱਲ ਹੋਈ ਭਲਾ? ਮੈਨੂੰ ਤੇ ਤੁਹਾਡੀ ਕੋਈ ਗੱਲ ਨਹੀਂ ਸਮਝ ਚ ਆਉਂਦੀ।
ਤੂੰ ਤਾਂ ਐਂ ਕਰਦੀ ਜਿੱਦਾਂ ਪਤਾ ਕੁਛ ਹੋਊਗਾ। ਸਾਰਾ ਜੋੜਾਂ ਤੂੰ ਬਹਿੰਦੀ ਸਾਡਿਆਂ 'ਚ।
ਇਹ ਭਲਾ ਕਿੱਦਾਂ ਦੀ ਗੱਲ ਕਹਿਤੀ ਤੁਸੀਂ ਭਾਜੀ? ਮੈਂ ਤੁਹਾਡੇ ਕੀ ਜੋੜਾਂ 'ਚ ਬਹਿ ਗਈ? ਮੈਂ ਤੇ ਕਿਹਾ ਭਾਜੀ ਆਏ, ਚੱਲ ਚੰਗਾ ਹੋਇਆ, ਮੈਨੂੰ ਤੇ ਚਾਅ ਚੜ੍ਹ ਗਿਆ। ਤੁਸੀਂ ਭਾਜੀ ਕਿੱਦਾਂ ਦੀ ਗੱਲ ਕਹਿਤੀ ਜੋ ਇਹ ਮੈਨੂੰ?
ਮੈਨੂੰ ਸਾਰਾ ਪਤਾ, ਸਾਡੇ ਜੋੜਾਂ 'ਚ ਤੂੰ ਫੱਫੇ ਕੁੱਟਣੀ ਇੱਕ ਨੰਬਰ ਦੀ ਆ। ਅਸੀਂ ਨੇ ਨਿੱਕੀ ਨਿੱਕੀ ਬੱਚਿਆਂ ਨੂੰ ਰੱਖਿਆ। ਆ ਜਿਹੜੀ ਪੈਲੀ ਦੀ ਚੁੱਕ ਕੇ ਬਾਹਰ ਸ਼ਰੀਕਾਂ ਨੂੰ ਠੇਕੇ ਤੇ ਦੇ ਦਿੱਤੀ ਆ, ਇਹ ਕਿਤਨਾ ਬਣੀ ਤੁਹਾਨੂੰ ਪਤਾ? ਮੈਂ ਖੱਪ ਖੱਪ ਕੇ ਬਾਹਰ ਠੇਕੇ ਤੇ ਤਨਖਾਹਾਂ ਲੈਣ ਲੈਣ ਕੇ ਸਾਰੀਆਂ ਆਪਦੀਆਂ ਪੈਲੀ ਬਣਾਈ ਆ। ਘਰ ਦੀ ਕੀ 1 ਕਿੱਲਾ ਪੈਲੀ ਸੀ। ਤੇ ਤੂੰ ਹੀ ਚੁੱਕ ਕੇ ਸ਼ਰੀਕ ਵਿੱਚ ਵਾੜ ਤੇ ਆ। ਫੌਜੀ ਬੰਦਾ, ਮੈਂ ਵੜਨ ਦੂੰ ਪੈਲੀ ਚ ਉਹਨਾਂ ਨੂੰ?
ਭਾਜੀ, ਹੁਣ ਤੁਹਾਨੂੰ ਵੀ ਪਤਾ, ਤੁਸੀਂ ਆਪ ਸਿਆਣੇ, ਮਹਿੰਗਾਈ ਕਿੰਨੀ ਆ, ਸਾਰਿਆਂ ਦੀਆਂ ਪੈਲੀਆਂ ਕਿੰਨੀਆਂ ਠੇਕੇ ਤੇ ਜਾਂਦੀਆਂ, ਕਿੰਨਾ ਕਿੰਨਾ ਠੇਕਾ। ਤੁਸੀਂ ਤੇ ਸਾਡਾ ਠੇਕਾ ਨਹੀਂ ਵਧਾਉਂਦੇ, ਇੱਕੋ ਰੇਟ ਤੁਸੀਂ ਰੱਖਿਆ ਠੇਕੇ ਦਾ। ਕਿੰਨੀ ਵਾਰੀ ਤੁਹਾਨੂੰ ਕਿਹਾ ਸਾਡਾ ਭਾਜੀ ਠੇਕਾ ਵਧਾਓ, ਠੇਕਾ ਵਧਾਓ।
ਠੇਕਾ ਤੈਨੂੰ ਵੀ ਪਤਾ ਕਿ ਕਿੰਨਾ ਫਸਲ ਦਾ ਨੁਕਸਾਨ ਹੋਇਆ, ਪੱਲਿਓਂ ਪਈਆਂ। ਉਹ ਸ਼ਰੀਕ ਤੇ ਜਾਣ ਜਾਣ ਕੇ ਚੜ੍ਹਾ ਕੇ ਠੇਕਾ ਲੈਂਦੇ ਆ, ਤੇ ਤੁਸੀਂ ਸ਼ਰੀਕਾਂ ਨੂੰ ਇੱਕ ਤੇ ਚੜ੍ਹਾਉਂਦੇ ਜੇ। ਤੁਹਾਨੂੰ ਕੋਈ ਸ਼ਰਮ ਚਾਹੀਦੀ ਆ? ਕਿੱਥੇ ਉਹ ਆਪ ਉਹਨੂੰ ਪੁੱਛਾਂ ਚੰਗੀ ਤਰ੍ਹਾਂ।
ਕੋਈ ਨਹੀਂ ਭਾਜੀ, ਬਹੋ ਤੁਸੀਂ, ਮੈਂ ਪਾਣੀ ਲਿਆਉਂਦੀ ਤੁਹਾਡੇ ਵਾਸਤੇ। ਤੁਸੀਂ ਤਾਂ ਤੱਤੇ ਹੀ ਬੜੇ ਹੋਏ ਪਏ, ਫਿਰ ਕੀ ਪੈਲੀ ਬਾਹਰ ਦੇਤੀ ਆ ਤੇ ਕੋਈ ਨਹੀਂ ਆ। ਠੰਡੇ ਹੋ ਤੁਸੀਂ, ਪਾਣੀ ਲਿਆਉਂਦੀ ਮੈਂ ਤੁਹਾਡੇ ਵਾਸਤੇ। ਆ ਫੜੋ ਭਾਜੀ, ਪਾਣੀ ਪੀਓ, ਤੁਸੀਂ ਤਾਂ ਗਰਮ ਹੀ ਬੜੇ।
ਨਹੀਂ, ਪਾਣੀ ਸਾਨੂੰ ਲੰਘਦਾ ਦੱਸ। ਸ਼ਰੀਕ ਸਾਨੂੰ ਟਿੱਚਰਾਂ ਕਰਦੇ ਆ। ਮੈਨੂੰ ਇਹਨਾਂ ਚੇਚਾ ਫੋਨ ਕਰਕੇ ਸੱਦਿਆ ਉੱਥੋਂ ਡਿਊਟੀ ਤੋਂ।
ਚੱਲ ਅੱਛਾ ਭਾਜੀ, ਇੰਨੀ ਵੀ ਕਾਹਦੀ ਨਾਰਾਜ਼ਗੀ, ਪੀਓ ਪਾਣੀ ਤੁਸੀਂ। ਇੰਨੇ ਨਹੀਂ ਭਾਜੀ ਤੱਤੇ ਹੋਈਦਾ।
ਤੈਨੂੰ ਪਤਾ ਅੱਗੇ ਮੇਰਾ ਬਲੱਡ ਦਾ ਵੱਧ ਜਾਂਦਾ, ਪਰ ਤੈਨੂੰ ਕੀ ਲੱਗੇ? ਕਰ ਫੋਨ, ਸੱਦ ਉਹਨੂੰ।
ਭਾਜੀ, ਮੈਂ ਲਾਉਂਦੀ ਫੋਨ ਉਹਨਾਂ ਨੂੰ, ਆਪ ਹੀ ਤੁਸੀਂ ਕਰ ਲਓ ਗੱਲ।
ਹੈਲੋ, ਘਰ ਨੂੰ ਆਓ ਮਾੜਾ ਜਿਹਾ। ਗੱਲ ਕੀ ਹੋਣੀ ਆ, ਭਾਜੀ ਆਏ ਘਰੇ, ਉਹ ਤੇ ਗਰਮ ਹੀ ਬੜੇ ਆ। ਉਹ ਤੇ ਮੈਨੂੰ ਕਹੀ ਜਾਂਦੇ ਤੇਰੇ ਸਿਆਪੇ ਆ ਤੇ ਤੂੰ ਫੱਫੇ ਕੁੱਟਣੀ ਆ। ਆਓ ਮਾੜਾ ਜਿਹਾ ਘਰੇ ਛੇਤੀ।
ਚੱਲ ਠੀਕ ਆ, ਮੈਂ ਦੇਖ ਲੈਨਾ। ਨਿੱਕਾ ਪੁੱਤ ਕਿੱਥੇ ਮੇਰਾ ਗਿਆ? ਮੈਂ ਵੇਖਿਆ ਨਹੀਂ ਸੋ। ਮੈਨੂੰ ਆਵਾਜ਼ ਆ ਜਿਹੜਾ ਮੈਂ ਕਿਹਾ ਰੜਦਾ ਤੁਰਦਾ ਹੁੰਦਾ ਪਿਆ ਕਿ ਨਹੀਂ?
ਹਾਂ ਭਾਜੀ, ਇੱਥੇ ਬਾਹਰ ਖੇਡਣ ਲਿਆਉਣਾ, ਲੈ ਕੇ ਆਉਂਦੀ ਮੈਂ, ਲਿਆਉਂਦੀ ਮੈਂ ਉਹਨੂੰ ਜਾ ਕੇ। ਬਾਹਰ ਖੇਡਣ ਲਿਆ, ਘਰੇ ਆਏ ਆ, ਉਹਨੂੰ ਪਤਾ ਨਹੀਂ ਲੱਗਦਾ ਤੈਨੂੰ?
ਓਏ ਆ ਮੇਰਾ ਪੁੱਤ, ਓ ਬੱਲੇ, ਤੂੰ ਬਗਾਨਾ ਪੈ ਜਾਣਾ। ਲੈ ਆ ਫੜ ਕੁੜੇ।
ਤੇ ਜਾਣਾ ਨਹੀਂ ਕੰਮ ਤੇ ਜਾਣਾ ਹੈਂ? ਉਹ ਨਾ ਇਹ ਤੇ ਜਾਊਗਾ ਨਿੱਕੀ ਜੀ ਨਾ, ਜਦੋਂ ਤੁਸੀਂ ਗਏ, ਹੁਣ ਵੱਡਾ ਹੋ ਗਿਆ, ਹੁਣ ਇਹਨੂੰ ਪਛਾਣ ਨਹੀਂ ਆਈ ਤੁਹਾਡੀ।
ਉਹੀ ਗੱਲ ਹੈ ਤੇ ਰੋਈ ਪਈ ਵੇਖ ਕੇ।
ਕੋਈ ਨਹੀਂ, ਹੁਣ ਇਹਨੇ ਬੇਇੱਜ਼ਤੀ ਹੋ ਜਾਣਾ ਨਾ ਤੁਹਾਡੀ। ਫਿਰ ਆਓ, ਮੈਂ ਚਾਹ ਬਣਾ ਲਾਂ ਤੁਹਾਡੇ ਵਾਸਤੇ ਚਾਹ ਬਣਾ।
ਚਾਹ ਰਹਿਣ ਦੇ, ਚਾਹ ਕੁੜੇ, ਚਾਹ ਨਾ ਬਣਾਵੀਂ।
ਕਿਉਂ, ਮੈਂ ਕਿਉਂ ਨਾ ਬਣਾਵਾਂ ਭਾਜੀ?
ਨਹੀਂ ਨਹੀਂ, ਚਾਹ ਨਹੀਂ ਪੀਣੀ, ਤੂੰ ਬਹਿ, ਮੈਨੂੰ ਗੱਲ ਦੱਸ ਇੱਕ। ਉਹਦਾ ਕੀਤਾ ਕਦੋਂ ਆਉਣਾ ਨੇ ਲਫੰਡਰ ਨੇ?
ਹੁਣੇ ਆ ਜਾਣਾ ਉਹਨੇ, ਬਸ ਆਉਣ ਹੀ ਆਣਾ, ਮੈਂ ਫੋਨ ਕੀਤਾ ਵਾ।
ਮੇਰੇ ਤੋਂ ਕਿਤੇ
ਗਿਆ ਵਾ, ਆਵੇ ਬੂਹਾ ਖੜਕਣ ਡਿਆ, ਮੈਂ ਬੂਹਾ।
ਉਹ ਨਹੀਂ, ਮੇਰੇ ਤੋਂ ਕਿਤੇ ਲੁਕਿਆ ਥੋੜਾ ਕੋਲ। ਪਹਿਲੇ ਦਿਨ ਲਫੰਡਰ ਰਿਹਾ ਮੈਂ ਨਾਲ, ਖੱਪ ਖੱਪ ਕੇ ਆਪਣੀ ਸਾਰੀ ਤਨਖਾਹ ਪਾ ਪਾ ਕੇ ਜ਼ਮੀਨ ਬਣਾਈ ਨਾਲ ਬਰਾਬਰੀ ਦੀ, ਵੀ ਭਰਾ ਵਾ।
ਆਵੇ ਭਾਜੀ, ਬੂਹਾ।
ਪਰ ਤੂੰ ਆਹ ਬੋਲ ਮਗਰੇ।
ਹਾਂਜੀ। ਅੱਛਾ। ਲੈ। ਆ ਵੇਖੋ ਭਾਜੀ, ਏਦਾਂ ਦੇ ਕੰਮ ਜੇ ਤੁਹਾਡੇ ਭਰਾ ਦੇ। ਮੈਨੂੰ ਤੁਸੀਂ ਆਂਦੇ, ਮੈਂ ਫੋਨ ਕੀਤਾ ਤੇ ਮੈਨੂੰ ਆਂਦੇ ਆਉਣਾ ਮੈਂ। ਤੇ ਹੁਣ ਮੁੰਡੇ ਦਾ ਤੇ ਸੁਨਾਹ ਕਰਦਾ ਵਾ ਵੀ ਮੈਨੂੰ ਤੇ ਹਜੇ ਘੰਟਾ ਹੋਰ ਲੱਗ ਜਾਣਾ।
ਕੁੜੇ, ਮੈਨੂੰ ਪਹਿਲਾਂ ਪਤਾ ਜੇ ਕਰਤੂਤਾਂ ਦਾ, ਤੈਨੂੰ ਮੈਂ ਕਿਹਾ ਨਹੀਂਗਾ, ਪਹਿਲੇ ਦਿਨੇ ਵਾਰਾ ਰਿਹਾ ਉਹ। ਗੱਲ ਇਹ ਆ ਵੀ ਤੂੰ ਬਹਿ ਕੇ ਗੱਲ ਕਰੀਏ ਫਿਰ ਆਪਾਂ। ਤੇ ਗੱਲ ਇਹ ਆ ਵੀ ਪੈਲੀ ਬਾਹਰ ਨਹੀਂ ਦੇਣੀ ਸ਼ਰੀਕ ਨੂੰ ਦੇਣੀ, ਠੀਕ ਆ ਨਾ?
ਲੈ ਮੈਂ ਬਹਿ ਤੇ ਜਾਂਦੀ ਆ ਭਾਜੀ, ਬਹਿ ਕੇ ਤੁਹਾਡੀ ਕੋਈ ਗੱਲ ਸੁਣ ਲੈਂਦੀ ਆ। ਤੇ ਪਰ ਇਹ ਗੱਲ ਆ ਵੀ ਹੁਣ ਅਸੀਂ ਕੀਤੀ ਆ ਜ਼ਬਾਨ ਬਾਹਰ, ਤੇ ਹੁਣ ਅਸੀਂ ਪੈਲੀ ਆ ਜਿਹੜੀ ਉਹਨਾਂ ਨੂੰ ਹੀ ਦੇਣੀ ਆ ਠੇਕੇ ਤੇ। ਅਗਲੀ ਵਾਰੀ ਆਪਾਂ ਕਰ ਲਾਂਗੇ। ਨਾਲੇ ਤੁਹਾਨੂੰ ਵੀ ਪਤਾ ਹੋਊਗਾ ਵੀ ਹੁਣ ਅਸੀਂ ਠੇਕਾ ਵਧਾ ਕੇ ਦੇਣਾ ਵਾ। ਸਿੱਧੀ ਜਿਹੜੀ ਗੱਲ ਐ ਕਿ ਨਹੀਂ ਆਪਾਂ ਦੇਣੀ ਤੁਹਾਨੂੰ ਪੈਲੀ ਠੇਕੇ ਤੇ।
ਕੋਈ ਨਹੀਂ, ਠੇਕਾ ਜਿਹੜਾ ਬਣਦਾ ਵੱਧ ਮੈਂ ਦਊਂਗਾ, ਠੀਕ ਆ ਨਾ? ਤੇ ਕਣਕ ਲੈ ਲਈ ਕਿ ਨਹੀਂ ਲਈ? ਉਹ ਕਣਕ ਨਾਲੇ ਬਈ ਚੁੱਕ ਕੇ ਮੁੰਡੇ ਨਾਲ ਪਵਾ ਜਾਣਗੇ, ਉਹਨੂੰ ਆਖੀਂ ਵੇਹਲੜ ਨੂੰ ਵੀ ਨਾਲ ਮੁੰਡਿਆਂ ਲੈਣ ਕੇ ਡਰਾਮੇ ਕਣਕ ਪਾ ਲੈ ਨਾਲ। ਨਿੱਕੇ ਨਿੱਕੇ ਨਿਆਣੇ ਤੇਰੇ ਵੀ ਆ, ਤੇ ਇਹਦੇ ਮੂਰਖ ਬੰਦੇ ਮਗਰ ਨਹੀਂ ਲੱਗੀਦਾ ਹੁੰਦਾ। ਉਹਨੂੰ ਤਾਂ ਮੈਨੂੰ ਪਤਾ ਬਾਹਰ ਜਿਹਨੇ ਪਾਨ ਚਾੜਤੀ, ਤੇ ਤੂੰ ਤੇ ਸਿਆਣੀ ਬਣ, ਪੈਲੀ ਨਹੀਂ ਬਾਹਰ ਦੇਣੀ ਕਿਸੇ ਨੂੰ ਠੇਕੇ ਦੀ, ਠੀਕ ਹੈ ਨਾ?
ਕੋਈ ਨਹੀਂ ਆ ਭਾਜੀ, ਜਿੱਦਾਂ ਮਰਜ਼ੀ ਹੈ ਤੇ ਉਹ ਮੇਰਾ ਬੰਦਾ ਹੀ ਨਾ, ਉਹਨੇ ਜ਼ੁਬਾਨ ਕੀਤੀ, ਅਸੀਂ ਨਹੀਂ ਹੁਣ ਇਸ ਤਰ੍ਹਾਂ ਕਰ ਸਕਦੇ ਵੀ ਜ਼ੁਬਾਨ, ਫਿਰ ਵੀ ਜ਼ੁਬਾਨ ਉਹਨੇ ਕੀਤੀ, ਬਾਹਰ ਮੁੜ ਕੇ ਕੱਲ੍ਹ ਨੂੰ ਕਹਿਣਗੇ ਕਿ ਤੂੰ ਤੇ ਇਸ ਤਰ੍ਹਾਂ ਸਾਡੇ ਨਾਲ ਕੀਤੀ ਆ। ਐਤਕੀ ਨਹੀਂ ਅਸੀਂ ਹੁਣ ਪੈਲੀ ਤੁਹਾਨੂੰ ਦੇਣੀ ਠੇਕੇ ਤੇ, ਐਤਕੀ ਤੇ ਅਸੀਂ ਦੇਵਾਂਗੇ ਉਹਨਾਂ ਨੂੰ। ਤੇ ਦਾਣੇ ਤੇ ਅਸੀਂ ਜਿਹੜੇ ਲੈਣੇ ਆ ਤੇ ਉਹ ਤੁਹਾਨੂੰ ਪਤਾ ਆਪਾਂ ਠੇਕੇ 'ਚ ਗੱਲ ਕੀਤੀ, ਉਹ ਤੇ ਅਸੀਂ ਲੈ ਕੇ ਹੀ ਆਉਣੇ, ਉਹ ਲੈ ਆਵਾਂਗੇ ਅਸੀਂ ਜਾ ਕੇ ਕਿਸੇ ਦਿਨ। ਤੁਸੀਂ ਚਾਹ ਪਾਣੀ ਪੀਓ, ਰੋਟੀ ਪਾਣੀ ਖਾਓ ਤੇ ਕੋਈ ਨਹੀਂ ਆ, ਪੈਲੀ ਦੀ ਗੱਲ ਹੁਣ ਤੁਸੀਂ ਇੱਥੇ ਛੱਡੋ।
ਫਿਰ ਮੈਂ ਤੁਹਾਡੇ ਘਰ ਬਹਿਣਾ ਕੀ ਤੇ ਚਾਹ ਕੀ, ਮੈਨੂੰ ਦੱਸੋ ਪਹਿਲਾਂ, ਹੈਂ? ਤੁਸੀਂ ਸ਼ਰੀਕ ਦੇ ਆਂਗੇ ਸਿਰ ਤੇ ਚਾੜ੍ਹਤੇ ਆ। ਅਸੀਂ ਤੇ ਬਾਰਡਰ ਤੇ ਨਾ ਫੌਜੀ ਆਉਣ ਨਹੀਂ ਦੇਈਦਾ ਦੁਸ਼ਮਣ ਨੂੰ, ਤੇ ਤੁਸੀਂ ਆ ਕੇ ਸਾਡੇ ਸ਼ਰੀਕ ਤੇ ਬਿਠਾਉਣ ਰਹੇ ਜੇ। ਮੈਂ ਗੋਲੀਆਂ ਮਾਰ, ਮੈਂ ਦਾਰੂ ਕਿਸੇ ਪੈਲੀ 'ਚ ਨਹੀਂ ਵੜਨ ਦੇਣਾ।
ਲੈ ਭਾਜੀ, ਤੁਸੀਂ ਤਾਂ ਨਾਰਾਜ਼ ਹੀ ਹੋ ਗਏ ਤੇ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਭਲਾ? ਖਲੋ ਜਾਓ, ਮੇਰੀ ਗੱਲ ਸੁਣੋ ਭਾਜੀ, ਖਲੋ ਜਾਓ।
ਕੀ ਗੱਲ ਸੁਣੀ ਹੈ? ਜਿਹੜੀ ਗੱਲ ਮੇਨ ਆ ਪੈਲੀ ਦੀ, ਉਹਦੇ ਤੂੰ ਆਹਨੀ ਨਹੀਂ ਦੇਣੀ। ਤੇ ਤੈਨੂੰ ਕਿਹਾ ਜਿੰਨਾ ਠੇਕਾ ਬਣਦਾ ਮੈਂ ਦਊਂਗਾ। ਤੂੰ ਮੈਨੂੰ ਪੁੱਛ ਲੈਂਦੇ ਕਿ ਜਦੋਂ ਮੇਰਾ ਫਰਜ਼ ਨਹੀਂ ਬਣਦਾ? ਗੱਲ ਪੈਲੀ ਦੀ ਨਹੀਂ, ਮੈਂ ਜਿੰਨੀ ਮਰਜ਼ੀ 100 ਕਿੱਲਾ ਠੇਕੇ ਤੇ ਲੈ ਲੂੰਗਾ, ਪਰ ਗੱਲ ਆ ਤੇ ਆਪਣੀ ਮਾਲਕੀ ਦੀ, ਠੀਕ ਹੈ ਨਾ? ਤੇ ਤੂੰ ਇਹਨੂੰ ਨਜ਼ਾਰੇ ਲਓ, ਫਿਰ ਮੈਨੂੰ ਪਤਾ ਕਿਤਨਾ ਸ਼ਰੀਕਾਂ ਨੂੰ ਡੱਕਣਾ।
ਅੱਛਾ, ਜਾਂਦਾ ਤੇ ਜਾਵੇ। ਬੰਦਾ ਪੁੱਛੇ ਵੀ ਪੈਲੀ ਸਾਡੀ, ਅਸੀਂ ਜਿਹਨੂੰ ਮਰਜ਼ੀ ਦੇਈਏ ਠੇਕੇ ਤੇ। ਤੂੰ ਕੌਣ ਹੁੰਦਾ ਇਹ ਗੱਲ ਕਹਿਣ ਵਾਲਾ? ਸਗੋਂ ਮੈਂ ਭਾਜੀ ਭਾਜੀ ਕਰਦੀ, ਸਗੋਂ ਸਿਰ ਤੇ ਚੜ੍ਹਦਾ ਵਾ। ਹੈ ਨਹੀਂ ਇਹਦੇ ਪੱਲੇ ਕਰਤੂਤ, ਭਾਜੀ ਭਾਜੀ ਕਰਾਉਣ ਵਾਲੀ। ਭਾਜੀ ਖਲੋ ਜਾਓ, ਚਾਹ ਪਾਣੀ ਪੀ ਲਿਓ, ਰੋਟੀ ਪਾਣੀ ਖਾ ਲਿਓ। ਨਾ, ਭੱਜ ਗਏ ਦਵਾ ਦਵ। ਕਦੇ ਸੱਚੀ ਨਾ ਕੁੜੇ ਗੋਲੀ ਮਾਰਦੇ, ਨਹੀਂ ਮੈਂ ਗੋਲੀ ਮਾਰ ਕੇ ਮਾਰ ਦੂੰ। ਫਿਰ ਇਹ ਗੱਲ ਆ, ਜੇ ਅਸੀਂ ਇਹ ਤੋਂ ਡਰ ਗਏ, ਫਿਰ ਤੇ ਸਾਰੀ ਉਮਰ ਇਹਦੇ ਥੱਲੇ ਲੱਗ ਕੇ ਰਵਾਂਗੇ। ਕੱਲ੍ਹ ਨੂੰ ਤੇ ਮੁੜ ਕੇ ਸਾਡੀ ਪੈਲੀ ਵੀ ਨਹੀਂ ਕਹੂਗਾ ਮਾਲਕੀ ਮੈਨੂੰ ਦੋ। ਥੋੜ੍ਹਾ ਬਹੁਤਾ ਤੇ ਸਾਨੂੰ ਕਰਨਾ ਹੀ ਪੈਣਾ ਸੀ। ਜਿੰਨਾ ਅੱਜ ਕੱਲ੍ਹ ਆਪਾਂ ਕਿਸੇ ਦੇ ਦਬਾਅ ਥੱਲੇ ਆਈਏ ਨਾ, ਓਨਾ ਹੀ ਆਪਾਂ ਨੂੰ ਅਗਲਾ ਸਤਾਉਂਦਾ ਵਾ। ਜੇ ਆਪਾਂ ਅਗਲੇ ਨਾਲ ਥੋੜ੍ਹੀ ਜੁਰਤ ਨਾਲ ਗੱਲ ਕਰੀਏ ਤੇ ਫਿਰ ਅਗਲੇ ਨੂੰ ਪਤਾ ਹੁੰਦਾ ਕਿ ਹਾਂ, ਉਹ ਵੀ ਅਗਲੋਂ ਮੈਨੂੰ ਜਵਾਬ ਦੇ ਦੂਗਾ। ਇਸੇ ਕਰਕੇ ਆਪਾਂ ਨੂੰ ਜਿੰਨਾ ਕਿਸੇ ਦੇ ਥੱਲੇ ਲੱਗ ਕੇ ਆਪਾਂ ਰਵਾਂਗੇ, ਅਗਲਾ ਆਪਾਂ ਨੂੰ ਥੱਲੇ ਲਾ ਕੇ ਰੱਖੂਗਾ। ਤੇ ਥੱਲੇ ਨਹੀਂ ਲੱਗ ਕੇ ਰਹਿਣਾ ਕਿਸੇ ਦੇ।
ਫਿਰਦਾ ਗੰਗਾ। ਉਹ ਫੌਜੀ ਆਇਆ ਰਹਿੰਦੇ ਆ। ਹੈਂ? ਕਿੱਥੇ ਚਲੇ ਗਿਆ? ਅਜੇ ਪਿਛਲੇ ਛੁੱਟੀ ਕੱਟ ਗਈ ਆ, ਛੇਤੀ ਆ ਜਾ, ਉਹ ਬਣਾਉਣਾ ਵਾ ਯਾਰ ਕੀ। ਓਏ ਹੋਏ।
ਆਇਆ ਕੀ? ਉਹ ਤੇ ਗਰਮ ਹੀ ਬੜਾ ਸੀ, ਮੈਂ ਆਹਨੀ, ਮੈਨੂੰ ਤਾਂ ਕਦੇ ਇੰਨੀਆਂ ਉਹ ਵੱਧ ਘੱਟ ਕਹਿ ਕੇ ਗਿਆ, ਸਮਝੀ ਨਹੀਂ ਗੱਲ। ਤੁਹਾਨੂੰ ਮੈਂ ਫੋਨ ਵੀ ਲਾਇਆ ਚੰਗਾ ਭਲਾ ਵੀ ਘਰੇ ਆ ਜਾਓ। ਤੁਸੀਂ ਤੇ ਆਪਣੇ ਵਿਹਲੜ ਯਾਰਾਂ ਨਾਲ ਪਤਾ ਨਹੀਂ ਬਾਹਰ ਕੀ ਕਰਦੇ ਰਹੇ। ਹੁਣ ਆ ਗਏ ਜੋ ਹੁਣ ਕੀ?
ਮੈਂ ਕਿਹਾ ਮੈਨੂੰ ਕੀ ਪਤਾ, ਮੈਂ ਕਿਹਾ ਕਿਸੇ ਝੂਠ ਹੀ ਬੋਲ ਕੇ ਸੱਦ ਲੈਂਦੀ ਹੁੰਦੀ ਹੈ ਤੂੰ। ਤੇ ਮੈਨੂੰ ਜ਼ਰੂਰੀ ਕੰਮ ਹੀ ਤੈਨੂੰ ਪਤਾ।
ਉਹ ਤੇ ਆਂਹਦਾ ਵਾ ਕਮਾਈ ਮੈਂ ਕਰਦਾ ਰਿਹਾ, ਮੈਂ ਪੈਲੀ ਬਣਾਈ ਆ, ਇਹਨੇ ਤੇ ਆਂਹਦਾ ਕੀਤਾ ਹੀ ਕੱਖ ਨਹੀਂ ਆ। ਉਹ ਤੁਸੀਂ ਕੀ ਕਰਦੇ ਰਹੇ ਫਿਰ? ਤੁਸੀਂ ਕੁੱਖ ਨਹੀਂ ਕੀਤਾ? ਉਹ ਆਂਹਦਾ ਮੈਂ ਕਿੱਲੇ ਤੋਂ ਇੰਨੀ ਪੈਲੀ ਬਣਾ ਲਈ ਆ।
ਚੱਲ ਬੰਦ। ਜੇ ਉਹਨੇ ਪੈਲੀ, ਜੇ ਉਹ ਤਨਖਾਹ ਲੈ ਕੇ ਆਉਂਦਾ ਸੀ ਨਾ, ਤੇ ਅਸੀਂ ਘਰ ਵਿਹਲੇ ਨਹੀਂ ਬੈਠੇ, 20-20 ਡੰਗਰ ਸਾਂਭਦਾ ਰਿਹਾ ਮੈਂ, ਠੀਕ ਆ? ਪੈਲੀਆਂ ਠੇਕੇ ਤੇ ਲੈ ਲੈ ਬੋਲਾ, ਫਿਰ ਪੈਲੀਆਂ ਬਣੀਆਂ। ਉਹ ਕੱਲਾ ਅਹਿਸਾਨ ਨਹੀਂ ਕਰਦਾ ਰਿਹਾ, ਦੋਸਤਾਂ ਨੇ ਬਣਾਈਆਂ ਸਾਰੀਆਂ। ਨਾਲੇ ਮੈਂ ਆਪਦੇ ਹਿੱਸੇ ਦੀ ਦਿੱਤੀ ਪੈਲੀ, ਜਿਹਨੂੰ ਮਰਜ਼ੀ ਦੇਵਾਂ, ਮੈਂ ਉਹਦਾ ਮੁੱਲ ਵੀ ਕਿਹਾ। ਤੂੰ ਐਵੇਂ ਨਾ ਮਗਰ ਗੱਲ ਯਾਰ, ਕੋਈ ਡਰਨ ਦੀ ਗੱਲ ਨਹੀਂ। ਜਾ, ਜਾ ਘੁੱਟ ਬਣਾ, ਐਵੇਂ ਦਿਮਾਗ ਖਾਈ ਜਾਂਦੀ ਆ, ਜਾ।